ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰ ਰਹੇ ਹਾਂ। ਸਾਡੇ ਕੋਲ ਇੱਕ ਲਿਖਤ ਹੈ, ਇੱਕ ਸਿੱਖ ਕੌਣ ਹੈ, ਤੇ ਅਸੀਂ ਇਸ ਦੇ ਕੁਝ ਹਿੱਸਿਆਂ ਨੂੰ ਲੈ ਕੇ ਵਿਚਾਰ ਕਰਾਂਗੇ। ਮਕਸਦ ਇਹ ਹੈ ਕਿ ਇਸ ਲਿਖਤ ਦੇ ਹਿਸਾਬ ਨਾਲ ਸਿੱਖੀ ਦੇ ਮੂਲ ਸਿਧਾਂਤ ਕੀ ਨੇ ਤੇ ਰੂਹਾਨੀ ਸਫ਼ਰ ਕਿਹੋ ਜਿਹਾ ਹੁੰਦਾ ਹੈ। ਤਾਂ ਸ਼ੁਰੂ ਕਰੀਏ। ਇਸ ਲਿਖਤ ਮੁਤਾਬਿਕ ਸਿੱਖ ਸ਼ਬਦ ਦਾ ਅਸਲ ਮਤਲਬ ਕੀ ਹੈ?
ਹਾਂਜੀ, ਬਿਲਕੁਲ। ਤੇ ਇਹ ਗੱਲ ਪਹਿਲਾਂ ਸਾਫ਼ ਕਰ ਲਈਏ ਕਿ ਅਸੀਂ ਖਾਸ ਤੌਰ ਤੇ ਇਸ ਲਿਖਤ ਵਿਚਲੇ ਵਿਚਾਰਾਂ ਤੇ ਹੀ ਮਤਲਬ ਫੋਕਸ ਕਰ ਰਹੇ ਹਾਂ। ਜਿਵੇਂ ਇਹ ਲਿਖਤ ਕਹਿੰਦੀ ਹੈ, ਸਿੱਖ ਦਾ ਮਤਲਬ ਹੈ ਸ਼ਾਬਦਿਕ ਅਰਥਾਂ ਵਿੱਚ ਇੱਕ ਸਿੱਖਣ ਵਾਲਾ, ਇੱਕ ਵਿਦਿਆਰਥੀ।
ਯਾਨੀ ਉਹ ਜੋ ਸੱਚ ਨੂੰ ਲੱਭ ਰਿਹਾ, ਰੱਬੀ ਗਿਆਨ ਚਾਹੁੰਦਾ ਹੈ।
ਹਾਂ।
ਅੱਛਾ, ਸਿਰਫ ਇੱਕ ਵਿਦਿਆਰਥੀ? ਪਰ ਲਿਖਤ ਇਸ ਤੋਂ ਅੱਗੇ ਜਾਂਦੀ ਹੈ। ਇਹ ਕਹਿੰਦੀ ਹੈ ਕਿ ਸਿੱਖ ਸਿਰਫ ਸਿੱਖਦਾ ਹੀ ਨਹੀਂ, ਉਹ ਜਿਉਂਦਾ ਵੀ ਹੈ ਇੱਕ ਖਾਸ ਤਰੀਕੇ ਨਾਲ। ਬੜਾ ਸੰਤੁਲਨ ਹੈ, ਜਿਵੇਂ ਸਰੀਰ ਤੰਦਰੁਸਤ ਰੱਖਣਾ, ਦੁਨਿਆਵੀ ਕੰਮਕਾਜ, ਕਿਰਤ ਕਰਨੀ।
ਹਾਂ, ਕਿਰਤ ਕਰਨੀ।
ਪਰਿਵਾਰ ਦੀ ਜ਼ਿੰਮੇਵਾਰੀ, ਸਮਾਜ ਦੀ ਸੇਵਾ, ਇਹ ਸਭ। ਪਰ ਨਾਲ ਹੀ ਮਾਨਸਿਕ ਤੌਰ ਤੇ ਉਹ ਮਾਇਆ ਤੋਂ ਨਿਰਲੇਪ ਰਹਿੰਦਾ ਹੈ। ਇਹ ਕਿਵੇਂ? ਇਹ ਥੋੜਾ ਸਮਝਾਓ।
ਸੰਸਾਰ ਤੇ ਅਧਿਆਤਮ ਦਾ ਸੁਮੇਲ। ਲਿਖਤ ਇਸ਼ਾਰਾ ਕਰਦੀ ਹੈ, ਜਿਵੇਂ ਕਮਲ ਦਾ ਫੁੱਲ ਹੁੰਦਾ ਹੈ ਨਾ, ਚਿੱਕੜ 'ਚ ਰਹਿ ਕੇ ਵੀ ਉੱਪਰ, ਉਵੇਂ ਹੀ ਸਿੱਖ ਦੁਨੀਆ 'ਚ ਰਹਿੰਦਾ, ਕੰਮ ਕਰਦਾ ਹੈ, ਪਰ ਅੰਦਰੋਂ ਉਸ ਦਾ ਧਿਆਨ ਆਪਣੇ ਅਸਲ ਆਪੇ ਨੂੰ ਜਾਣਨ ਤੇ ਹੁੰਦਾ ਹੈ। ਜਿਵੇਂ ਲਿਖਤ ਕਹਿੰਦੀ ਹੈ, ਆਪਣੇ ਅਸਲੀ ਆਪੇ ਨੂੰ ਜਾਣਨਾ। ਤੇ ਇਹ ਦੇਖੋ, ਆਸ਼ਾਵਾਦ ਤੇ ਪੱਕੇ ਇਰਾਦੇ ਤੋਂ ਬਿਨਾਂ ਨਹੀਂ ਹੋ ਸਕਦਾ।
ਹਾਂ, ਇਹ ਆਸ਼ਾਵਾਦ ਤੇ ਦ੍ਰਿੜ ਇਰਾਦਾ, ਇਹ ਬਹੁਤ ਜ਼ਰੂਰੀ ਨੇ, ਖਾਸ ਕਰਕੇ ਜਦੋਂ ਲਿਖਤ ਅੱਗੇ ਸ਼ਰਧਾ ਦੀ ਗੱਲ ਕਰਦੀ ਹੈ। ਕਹਿੰਦੀ ਹੈ ਕਿ ਸੱਚੇ ਸਿੱਖ ਦੀ ਰੱਬ ਨੂੰ ਪਾਉਣ ਦੀ ਲਗਨ ਉਹ ਅਡੋਲ ਹੁੰਦੀ ਹੈ। ਦੁਨੀਆ ਦੇ ਲਾਲਚ, ਰੁਕਾਵਟਾਂ ਉਹ ਰੋਕ ਨਹੀਂ ਸਕਦੀਆਂ, ਭਾਵੇਂ ਡਿੱਗੇ ਪਰ ਹਾਰਦਾ ਨਹੀਂ। ਤੇ ਗੁਰੂ ਨਾਨਕ ਦੇਵ ਜੀ ਵਿੱਚ ਭਰੋਸਾ, ਉਹਦੀ ਮਿਸਾਲ ਦਿੱਤੀ ਹੈ ਜਿਵੇਂ ਬੱਚੇ ਨੂੰ ਮਾਂ ਤੇ ਹੁੰਦਾ ਹੈ।
ਹਾਂਜੀ, ਬਹੁਤ ਡੂੰਘੀ ਮਿਸਾਲ ਹੈ। ਤੇ ਇਸ ਭਰੋਸੇ ਦਾ ਮਤਲਬ ਇਹ ਹੈ ਕਿ ਉਹ ਮੰਨਦਾ ਹੈ ਕਿ ਗੁਰੂ ਦਾ ਪੱਲਾ ਫੜ ਕੇ ਉਹ ਇਸ ਦੁਨੀਆ ਚੋਂ, ਲਿਖਤ ਇਸ ਨੂੰ ਵੈਨਿਟੀ ਫੇਅਰ ਕਹਿੰਦੀ ਹੈ, ਮਤਲਬ ਮਾਇਆ ਦਾ ਮੇਲਾ ਜਿਹਾ, ਹਾਂ, ਤਾਂ ਉਸ ਵਿੱਚ ਉਹ ਭਟਕਣ ਤੋਂ ਬਿਨਾਂ ਸਹੀ ਸਲਾਮਤ ਲੰਘ ਸਕਦਾ ਹੈ। ਪਰ ਜਿਵੇਂ ਤੁਸੀਂ ਕਿਹਾ ਸੀ, ਇੱਕ ਬਹੁਤ ਜ਼ਰੂਰੀ ਗੱਲ।
ਹਾਂ, ਕਿ ਇਹ ਸਿਰਫ ਅੱਖਾਂ ਮੀਟ ਕੇ ਮੰਨ ਲੈਣਾ ਨਹੀਂ ਹੈ, ਅੰਨੀ ਸ਼ਰਧਾ ਨਹੀਂ। ਇਹ ਗੱਲ ਬਹੁਤ ਅਹਿਮ ਲੱਗੀ।
ਬਿਲਕੁਲ, ਬਿਲਕੁਲ। ਇਹ ਮੇਰੇ ਖਿਆਲ 'ਚ ਇਸ ਲਿਖਤ ਦਾ ਇੱਕ ਮੂਲ ਸਿਧਾਂਤ ਹੈ। ਸਾਫ਼ ਲਿਖਿਆ ਹੈ ਕਿ ਸਿੱਖ ਗੁਰੂ ਦੇ ਸ਼ਬਦ, ਗੁਰਬਾਣੀ ਤੇ ਹਾਂ, ਭਰੋਸਾ ਰੱਖਦਾ ਹੈ ਪੂਰਾ, ਪਰ ਨਾਲ ਹੀ ਸਿਰਫ ਮੰਨਦਾ ਨਹੀਂ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਪੂਰੀ ਤਰ੍ਹਾਂ ਸਮਝਣਾ, ਤੇ ਫਿਰ ਸਮਝ ਕੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਅਮਲ ਕਰਦਾ ਹੈ। ਲਿਖਤ ਕਹਿੰਦੀ ਵੀ ਹੈ ਕਿ ਸਮਝ ਤੋਂ ਬਿਨਾਂ ਕੰਮ ਸਹੀ ਨਹੀਂ ਹੋ ਸਕਦੇ। ਤਾਂ ਇਹ ਸ਼ਰਧਾ ਤੇ ਸਮਝ, ਅਨੁਭਵ, ਇਹਨਾਂ ਦਾ ਸੁਮੇਲ ਹੈ। ਉਹ ਸ਼ਬਦ ਨੂੰ ਆਪਣੇ ਤਜਰਬੇ ਤੇ ਪਰਖਦਾ ਵੀ ਹੈ। ਇਹ ਕੋਈ ਬੰਦ ਅਕੀਦਾ ਨਹੀਂ, ਇੱਕ ਜੀਵੰਤ ਵਿਸ਼ਵਾਸ ਹੈ।
ਠੀਕ ਹੈ, ਮਤਲਬ ਇਹ ਸਫ਼ਰ ਸਿਰਫ ਭਾਵਨਾਵਾਂ ਦਾ ਨਹੀਂ, ਬੁੱਧੀ ਦਾ ਵੀ ਹੈ, ਤਜਰਬੇ ਦਾ ਵੀ।
ਤੇ ਜਿਵੇਂ ਲਿਖਤ ਕਹਿੰਦੀ ਹੈ, ਸੌਖਾ ਨਹੀਂ ਹੈ ਇਹ ਰਸਤਾ। ਇਸ ਨੂੰ ਦੁਨੀਆ ਦੀਆਂ ਸਭ ਤੋਂ ਔਖੀਆਂ ਖੋਜਾਂ ਕਿਹਾ ਗਿਆ ਹੈ। ਮਨੁੱਖੀ ਚੇਤਨਾ ਤੋਂ ਪਰਮ ਚੇਤਨਾ ਤੱਕ ਜਾਣਾ। ਇਹ ਤਾਂ ਬਹੁਤ ਲੰਬਾ ਸਫ਼ਰ ਹੈ, ਜਿਵੇਂ ਦੋ ਸਿਰਿਆਂ ਜਿੰਨਾ ਫਰਕ।
ਹਾਂ, ਤੇ ਇਸ ਲੰਬੇ ਸਫ਼ਰ ਲਈ, ਇਸ ਵੱਡੇ ਫਾਸਲੇ ਲਈ ਲਿਖਤ ਇੱਕ ਬਹੁਤ ਜ਼ਰੂਰੀ ਗੁਣ ਦੱਸਦੀ ਹੈ, ਸਬਰ ਤੇ ਸਿਦਕ।
ਬਿਲਕੁਲ।
ਕਾਹਲ ਨਾਲ, ਬੇਸਬਰੀ ਨਾਲ ਕੁਝ ਨਹੀਂ ਹੁੰਦਾ। ਸਿੱਖ ਨੂੰ ਸਬਰ ਰੱਖਣਾ ਪੈਂਦਾ ਹੈ, ਪੱਕਾ ਰਹਿਣਾ ਪੈਂਦਾ ਹੈ। ਲਿਖਤ ਸ਼ਬਦ ਵਰਤਦੀ ਹੈ, ਚੱਟਾਨ ਵਾਂਗ ਅਡੋਲ।
ਜਦੋਂ ਸਮਝ ਨਾ ਆਵੇ, ਰਸਤਾ ਨਾ ਦਿਸੇ, ਤਾਂ ਹਉਮੈ ਨਹੀਂ ਕਰਨੀ।
ਬਿਲਕੁਲ।
ਸਗੋਂ ਰੁਕ ਜਾਣਾ, ਨਿਮਰਤਾ ਨਾਲ ਅਰਦਾਸ ਕਰਨੀ ਕਿ ਰੋਸ਼ਨੀ ਮਿਲੇ ਤੇ ਫਿਰ ਧੀਰਜ ਨਾਲ ਉਡੀਕ ਕਰਨੀ।
ਹਾਂ, ਇਸੇ ਲਈ ਸ਼ਾਇਦ ਹਾਫਿਜ਼ ਦਾ ਹਵਾਲਾ ਵੀ ਦਿੱਤਾ ਗਿਆ ਹੈ। ਜੇ ਤੇਰੇ ਵਿੱਚ ਕਾਫੀ ਸਬਰ ਹੈ ਤਾਂ ਇੱਕ ਦਿਨ ਤੂੰ ਰੱਬ ਨਾਲ ਇੱਕਮਿਕ ਹੋ ਜਾਵੇਂਗਾ। ਇਹ ਸੱਚੀ ਦੱਸਦਾ ਹੈ ਕਿ ਇਹ ਕੋਈ ਸਪ੍ਰਿੰਟ ਨਹੀਂ, ਮੈਰਾਥਨ ਹੈ। ਪੂਰੀ ਜ਼ਿੰਦਗੀ ਦੀ ਯਾਤਰਾ। ਮਤਲਬ ਨਤੀਜੇ ਸ਼ਾਇਦ ਫਟਾਫਟ ਨਾ ਮਿਲਣ।
ਬਿਲਕੁਲ।
ਇਸੇ ਗੱਲ ਨੂੰ ਹੋਰ ਸਾਫ਼ ਕਰਦਿਆਂ ਲਿਖਤ ਇੱਕ ਹੋਰ ਬੜਾ ਸੋਹਣਾ ਵਿਚਾਰ ਦਿੰਦੀ ਹੈ। ਕਹਿੰਦੀ ਹੈ ਕਿ ਰੱਬ ਦੇ ਘਰ ਖਜ਼ਾਨੇ ਭਰੇ ਪਏ ਨੇ, ਭੰਡਾਰ ਖੁੱਲ੍ਹੇ ਨੇ, ਪਰ ਮਿਲਦਾ ਹਰੇਕ ਨੂੰ ਉਸ ਦੀ ਯੋਗਤਾ, ਉਸ ਦੀ ਲੋੜ ਮੁਤਾਬਿਕ ਹੈ। ਇਸ ਲਈ ਜਿਵੇਂ ਸੱਚਾ ਪ੍ਰੇਮੀ ਉਡੀਕਦਾ ਹੈ, ਉਵੇਂ ਹੀ ਸਿੱਖ ਨੂੰ ਭਰੋਸੇ ਨਾਲ, ਸਬਰ ਨਾਲ ਉਡੀਕ ਕਰਨੀ ਪੈਂਦੀ ਹੈ। ਰਸਤੇ 'ਚ ਮੁਸ਼ਕਿਲਾਂ ਆਉਣਗੀਆਂ, ਸ਼ਾਇਦ ਅਸਫਲਤਾ ਵੀ ਮਿਲੇ, ਪਰ ਉਹ ਹਾਰਦਾ ਨਹੀਂ, ਕਿਉਂਕਿ ਨਜ਼ਰ ਮੰਜ਼ਿਲ ਤੇ ਹੈ ਤੇ ਪਤਾ ਹੈ ਕਿ ਸਮਾਂ ਲੱਗੇਗਾ।
ਸਬਰ ਤੇ ਦ੍ਰਿੜਤਾ ਦੀ ਗੱਲ ਤੋਂ ਬਾਅਦ ਲਿਖਤ ਇੱਕ ਹੋਰ ਪਾਸੇ ਜਾਂਦੀ ਹੈ, ਸੰਘਰਸ਼ ਵੱਲ। ਇਸ ਵਿੱਚ ਖੰਡੇ ਦੀ ਪਾਹੁਲ ਦਾ ਜ਼ਿਕਰ ਹੈ, ਬੈਪਟਿਜ਼ਮ ਆਫ ਸਟੀਲ ਕਿਹਾ ਗਿਆ ਹੈ। ਲਿਖਤ ਕਹਿੰਦੀ ਹੈ, ਇਹ ਸਿੱਖ ਨੂੰ ਪੂਰਾ ਸਿਪਾਹੀ ਬਣਾਉਂਦੀ ਹੈ, ਯਾਨੀ ਬਾਹਰ ਦੁਨੀਆ ਵਿੱਚ ਝੂਠ, ਜ਼ੁਲਮ, ਬੇਇਨਸਾਫੀ ਖਿਲਾਫ ਲੜਨ ਲਈ ਤਿਆਰ। ਲੋੜ ਪਵੇ ਤਾਂ ਹਥਿਆਰ ਨਾਲ ਵੀ। ਇਹ ਤਾਂ ਹੋ ਗਈ ਬਾਹਰ ਦੀ ਲੜਾਈ, ਪਰ ਇੱਕ ਹੋਰ ਲੜਾਈ ਵੀ ਹੈ।
ਹਾਂਜੀ, ਤੇ ਉਹ ਸ਼ਾਇਦ ਹੋਰ ਵੀ ਔਖੀ ਹੈ। ਲਿਖਤ ਕਹਿੰਦੀ ਹੈ, ਸਿੱਖ ਦੀ ਇੱਕ ਲੜਾਈ ਲਗਾਤਾਰ ਆਪਣੇ ਅੰਦਰ ਚੱਲਦੀ ਰਹਿੰਦੀ ਹੈ, ਆਪਣੀ ਨੀਵੀਂ ਸੋਚ ਨਾਲ, ਆਪਣੀਆਂ ਕਮਜ਼ੋਰੀਆਂ ਨਾਲ, ਮਨ ਦੀਆਂ ਬੁਰਾਈਆਂ ਨਾਲ। ਇੱਕ ਬੜਾ ਤਕੜਾ ਸ਼ਬਦ ਚਿੱਤਰ ਵਰਤਿਆ ਹੈ ਕਿ ਸਿੱਖ ਦਾ ਮਨ ਇੱਕ ਜੰਗ ਦਾ ਮੈਦਾਨ ਹੈ। ਉਸ ਮੈਦਾਨ ਵਿੱਚ ਉਹ ਆਪਣੇ ਅੰਦਰ ਦੇ ਪੁਰਾਣੇ ਆਦਮ ਨਾਲ ਲੜਦਾ ਹੈ, ਯਾਨੀ ਪੁਰਾਣੀਆਂ ਬੁਰੀਆਂ ਆਦਤਾਂ, ਨਕਾਰਾਤਮਕ ਸੋਚ। ਪਾਪ ਨੂੰ ਕੁਚਲ ਕੇ, ਜਿੱਤ ਕੇ ਹੀ ਅੱਗੇ ਵਧਦਾ ਹੈ।
ਇਹ ਅੰਦਰੂਨੀ ਜੰਗ ਬਹੁਤ ਗਹਿਰੀ ਗੱਲ ਹੈ। ਤਾਂ ਫਿਰ ਜਿਹੜੀ ਸਿੱਖ ਮਰਿਆਦਾ ਹੈ, ਪਾਹੁਲ ਲੈਣੀ, ਬਾਣੀ ਪੜ੍ਹਨੀ, ਕੀਰਤਨ ਸੁਣਨਾ, ਇਹਨਾਂ ਦਾ ਕੀ ਰੋਲ ਹੈ ਇਸ ਅੰਦਰਲੀ ਲੜਾਈ 'ਚ, ਇਸ ਲਿਖਤ ਦੇ ਹਿਸਾਬ ਨਾਲ?
ਦੇਖੋ, ਲਿਖਤ ਇਹਨਾਂ ਸਭ ਨੂੰ ਬਹੁਤ ਜ਼ਰੂਰੀ ਮੰਨਦੀ ਹੈ, ਬਹੁਤ ਜ਼ਿਆਦਾ, ਪਰ ਇੱਕ ਖਾਸ ਨਜ਼ਰੀਏ ਨਾਲ। ਇਹ ਕਹਿੰਦੀ ਹੈ ਕਿ ਪਾਹੁਲ, ਮਰਿਆਦਾ, ਪਾਠ, ਕੀਰਤਨ ਇਹ ਸਭ ਜ਼ਰੂਰੀ ਨੇ, ਪਰ ਇਹ ਸਾਧਨ ਨੇ, ਇਹ ਆਪਣੇ ਆਪ 'ਚ ਮੰਜ਼ਿਲ ਨਹੀਂ ਹਨ। ਇਹਨਾਂ ਦਾ ਕੰਮ ਹੈ ਸਿੱਖ ਨੂੰ ਉਸ ਅਸਲ ਟੀਚੇ ਤੱਕ ਪਹੁੰਚਣ ਵਿੱਚ ਮਦਦ ਕਰਨਾ, ਉਸ ਨੂੰ ਅੰਦਰੋਂ ਤਾਕਤ ਦੇਣਾ, ਤਾਂ ਕਿ ਉਹ ਆਪਣੀ ਅੰਦਰਲੀ ਲੜਾਈ ਲੜ ਸਕੇ। ਇਹ ਹਥਿਆਰਾਂ ਵਾਂਗ ਨੇ ਸਮਝੋ, ਪਰ ਅਸਲ ਜਿੱਤ ਤਾਂ ਅੰਦਰ ਬਦਲਾਅ ਲਿਆਉਣ ਨਾਲ, ਚੇਤਨਾ ਦੇ ਉੱਪਰ ਉੱਠਣ ਨਾਲ ਮਿਲਣੀ ਹੈ।
ਇਹਨਾਂ ਨੂੰ ਸਿਰਫ ਰਸਮਾਂ ਨਹੀਂ ਸਮਝਣਾ, ਸਗੋਂ ਰੂਹਾਨੀ ਤਰੱਕੀ ਦੇ ਔਜ਼ਾਰ ਸਮਝਣਾ ਹੈ।
ਠੀਕ ਹੈ, ਠੀਕ ਹੈ, ਇਹ ਸਾਧਨ ਨੇ। ਤਾਂ ਫਿਰ ਇਸ ਸਾਰੀ ਮਿਹਨਤ ਦਾ, ਇਸ ਲੜਾਈ ਦਾ, ਇਸ ਸਬਰ ਦਾ ਅਖੀਰਲਾ ਨਿਸ਼ਾਨਾ ਕੀ ਹੈ? ਮਤਲਬ ਇਸ ਲਿਖਤ ਮੁਤਾਬਿਕ ਸਿੱਖ ਦੀ ਜ਼ਿੰਦਗੀ ਦਾ ਮੁੱਖ ਮਕਸਦ ਕੀ ਹੋਇਆ?
ਲਿਖਤ ਇਸ ਬਾਰੇ ਬਿਲਕੁਲ ਸਾਫ਼ ਹੈ, ਬਹੁਤ ਸਪਸ਼ਟ ਹੈ। ਸਿੱਖ ਦਾ ਮੁੱਖ ਤੇ ਕਹਿ ਲੋ ਇੱਕੋ ਇੱਕ ਅੰਤਿਮ ਟੀਚਾ ਹੈ ਪਰਮਾਤਮਾ ਨੂੰ ਵੇਖਣਾ, ਉਸ ਨੂੰ ਮਹਿਸੂਸ ਕਰਨਾ ਤੇ ਅਖੀਰ ਵਿੱਚ ਉਸ ਨਾਲ ਇੱਕਮਿਕ ਹੋ ਜਾਣਾ। ਇਹ ਹੈ ਰੂਹਾਨੀ ਸਫ਼ਰ ਦੀ ਸਭ ਤੋਂ ਉੱਚੀ ਮੰਜ਼ਿਲ, ਜਿੱਥੇ ਆਪਣੀ ਹੋਂਦ ਵੱਡੀ ਚੇਤਨਾ 'ਚ ਮਿਲ ਜਾਂਦੀ ਹੈ।
ਉਸ ਨਾਲ ਇੱਕਮਿਕ ਹੋ ਜਾਣਾ। ਤੇ ਲਿਖਤ ਇਹ ਵੀ ਕਹਿੰਦੀ ਹੈ ਕਿ ਇਹ ਹੋ ਸਕਦਾ ਹੈ, ਇਹ ਟੀਚਾ ਮਿਲ ਸਕਦਾ ਹੈ।
ਹਾਂ, ਬੜੇ ਯਕੀਨ ਨਾਲ ਕਹਿੰਦੀ ਏ ਲਿਖਤ ਕਿ ਜਿਹੜਾ ਸਿੱਖ ਆਪਣੇ ਇਸ ਅਖੀਰਲੇ ਟੀਚੇ ਬਾਰੇ ਪੂਰੀ ਤਰ੍ਹਾਂ ਜਾਗਰੂਕ ਹੈ, ਜਿਸ ਦੀ ਨਿਗਾਹ ਹਮੇਸ਼ਾ ਉੱਥੇ ਹੈ, ਉਹ ਦੇਰ ਸਵੇਰ ਕਦੇ ਨਾ ਕਦੇ ਇਸ ਨੂੰ ਪਾ ਹੀ ਲੈਂਦਾ ਹੈ। ਜ਼ਰੂਰ। ਮਤਲਬ ਟੀਚਾ ਸਾਫ਼ ਹੋਵੇ ਤੇ ਲਗਨ ਪੱਕੀ ਹੋਵੇ ਤਾਂ ਰਸਤੇ ਦੀਆਂ ਔਕੜਾਂ ਦੇ ਬਾਵਜੂਦ ਮੰਜ਼ਿਲ ਮਿਲ ਜਾਂਦੀ ਹੈ।
ਹੁਣ ਇਸ ਸਾਰੀ ਥਿਊਰੀ ਤੋਂ ਬਾਅਦ ਲੇਖਕ ਆਪਣਾ ਨਿੱਜੀ ਤਜਰਬਾ ਦੱਸਦਾ ਹੈ। ਇਹ ਗੱਲ ਨੂੰ ਹੋਰ ਅਸਲੀ ਬਣਾ ਦਿੰਦਾ ਹੈ। ਉਹ ਦੱਸਦਾ ਕਿਵੇਂ ਉਸ ਦੀ ਆਪਣੀ ਸਮਝ ਬਦਲੀ। ਕਹਿੰਦਾ, ਇੱਕ ਟਾਈਮ ਸੀ ਜਦੋਂ ਉਹ ਸਿੱਖ ਇਤਿਹਾਸ, ਸ਼ਹੀਦਾਂ ਦੀਆਂ ਸਾਖੀਆਂ, ਬਸ ਇਸੇ ਨੂੰ ਸਭ ਕੁਝ ਸਮਝਦਾ ਸੀ। ਸ਼ਾਇਦ ਮਜ਼ਾਕ ਵੀ ਉਡਾਉਂਦਾ ਹੋਵੇ ਉਹਨਾਂ ਦਾ ਜੋ ਜ਼ਿਆਦਾ ਸਮਾਂ ਬਾਣੀ 'ਚ ਜਾਂ Simran 'ਚ ਲਾਉਂਦੇ ਸੀ।
ਹਾਂ, ਇਹ ਕਾਫੀ ਇਮਾਨਦਾਰੀ ਵਾਲੀ ਗੱਲ ਹੈ।
ਫਿਰ ਉਹ ਦੱਸਦਾ ਕਿ ਜਿਵੇਂ-ਜਿਵੇਂ ਉਹਦੀ ਆਪਣੀ ਖੋਜ ਵਧੀ, ਉਸ ਨੂੰ ਲੱਗਾ ਕਿ ਇਤਿਹਾਸ ਨਾਲੋਂ ਗੁਰਬਾਣੀ 'ਚ ਜ਼ਿਆਦਾ ਡੂੰਘਾਈ ਹੈ, ਜ਼ਿਆਦਾ ਆਨੰਦ ਹੈ। ਫੋਕਸ ਬਦਲ ਗਿਆ। ਕੀਰਤਨ ਸੁਣਨਾ, ਬਾਣੀ ਪੜ੍ਹਨੀ, ਗੁਰਦੁਆਰੇ ਜਾਣਾ, ਪਾਠ ਕਰਵਾਣੇ, ਇਹਨਾਂ ਚੀਜ਼ਾਂ 'ਚ ਉਸ ਨੂੰ ਸ਼ਾਂਤੀ ਮਿਲਣ ਲੱਗੀ, ਚੰਗਾ ਲੱਗਣ ਲੱਗਾ। ਪਰ ਗੱਲ ਇੱਥੇ ਵੀ ਨਹੀਂ ਮੁੱਕੀ। ਉਹ ਕਹਿੰਦਾ ਇਹ ਸਭ ਕੁਝ ਕਰਕੇ ਵੀ ਅੰਦਰ ਰੂਹ ਵਿੱਚ ਅਜੇ ਵੀ ਕੋਈ ਹੋਰ ਡੂੰਘੀ ਪਿਆਸ ਸੀ, ਕੋਈ ਸਦੀਵੀ ਆਨੰਦ ਦੀ ਭੁੱਖ ਸੀ। ਉਹ ਪੂਰੀ ਤਰ੍ਹਾਂ ਮਤਲਬ ਸੰਤੁਸ਼ਟ ਨਹੀਂ ਸੀ ਹੋ ਰਿਹਾ।
ਹਾਂਜੀ, ਤੇ ਇਸ ਅੰਦਰਲੀ ਖਿੱਚ, ਇਸ ਰੂਹਾਨੀ ਭੁੱਖ ਨੂੰ ਦੱਸਣ ਲਈ ਉਹ ਗੁਰੂ ਅਰਜਨ ਦੇਵ ਜੀ ਦਾ ਇੱਕ ਸ਼ਬਦ ਵਰਤਦਾ ਹੈ। ਮੈਂ ਉਸ ਦੇ ਕੁਝ ਹਿੱਸੇ ਪੜ੍ਹਦੀ ਹਾਂ, ਜਿਵੇਂ ਲਿਖਤ 'ਚ ਨੇ: ਜੋ ਸਾਡੇ ਨਾਲ ਸੀ, ਹੈ ਅਤੇ ਹਮੇਸ਼ਾ ਰਹੇਗਾ, ਮੇਰੀ ਆਤਮਾ ਉਸੇ ਲਈ ਤਾਂਘਦੀ ਹੈ। ਪਰਮਾਤਮਾ ਲਈ ਪਿਆਰ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਉਹ ਸੰਪੂਰਨ ਦਇਆਵਾਨ ਸਾਨੂੰ ਸਹਾਰਾ ਦਿੰਦਾ ਹੈ। ਉਹ ਸਭ ਵਿੱਚ ਵਸਦਾ ਹੈ। ਉਹ ਪਿਤਾ, ਭਰਾ, ਮਾਤਾ ਅਤੇ ਪੁੱਤਰ ਹੈ। ਉਹ ਮੇਰੀ ਜਿੰਦ ਜਾਨ ਹੈ। ਮੈਂ ਉਸ ਨੂੰ ਪਿਆਰ ਕੀਤਾ ਅਤੇ ਉਹ ਮੇਰੇ ਦਿਲ ਵਿੱਚ ਵਸ ਗਿਆ। ਉਸਨੇ ਭਰਮ ਦੇ ਬੰਧਨ ਤੋੜ ਦਿੱਤੇ। ਉਸਨੇ ਮਿਹਰ ਦੀ ਨਜ਼ਰ ਕੀਤੀ ਅਤੇ ਮੈਨੂੰ ਆਪਣਾ ਬਣਾ ਲਿਆ। ਉਸਨੇ ਯਾਦ ਕੀਤਾ ਤਾਂ ਸਾਰੇ ਦੁੱਖ ਦੂਰ ਹੋ ਗਏ। ਉਸ ਦੇ ਚਰਨਾਂ ਵਿੱਚ ਰਿਹਾ ਤਾਂ ਸਭ ਸੁੱਖ ਮਿਲੇ।
ਨਾਨਕ ਨੇ ਪਰਮਾਤਮਾ ਨੂੰ ਪਾ ਲਿਆ ਹੈ, ਨਾਮ ਦਾ ਧਨ ਪਰਮਾਤਮਾ ਨੇ ਆਪਣੇ ਭਗਤ ਨੂੰ ਬਖਸ਼ਿਆ ਹੈ। ਇਹ ਸ਼ਬਦ ਉਸ ਦੀ ਅੰਦਰਲੀ ਖੋਜ ਦੀ ਗਹਿਰਾਈ ਦੱਸਦੇ ਨੇ।
ਵਾਹ, ਇਹ ਤਾਂ ਬਹੁਤ ਹੀ ਭਾਵਪੂਰਤ ਸ਼ਬਦ ਨੇ। ਸੱਚੀ, ਇਹ ਉਸ ਦੀ ਯਾਤਰਾ ਦੇ ਅਗਲੇ ਪੜਾਅ ਵੱਲ ਇਸ਼ਾਰਾ ਕਰਦੇ ਨੇ। ਫਿਰ ਲੇਖਕ ਦੱਸਦਾ ਹੈ ਕਿ ਇਸ ਅਹਿਸਾਸ ਤੋਂ ਬਾਅਦ ਉਸਨੇ ਗੁਰਬਾਣੀ ਨੂੰ ਨਵੇਂ ਸਿਰਿਓਂ ਪੜ੍ਹਨਾ ਸ਼ੁਰੂ ਕੀਤਾ। ਸਿਰਫ ਰਸਮ ਵਜੋਂ ਨਹੀਂ, ਬਲਕਿ ਸਮਝ ਕੇ ਪਿਆਰ ਨਾਲ ਕਈ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਕੀਤਾ। ਇਸ ਡੂੰਘੀ ਖੋਜ ਚੋਂ ਫਿਰ ਕੀ ਨਿਕਲਿਆ? ਕੀ ਲੱਭਿਆ ਉਸ ਨੂੰ?
ਉਸ ਨੂੰ ਦੋ ਮੁੱਖ ਗੱਲਾਂ ਲੱਭੀਆਂ, ਸਭ ਤੋਂ ਜ਼ਰੂਰੀ, ਜਿਨ੍ਹਾਂ ਨੂੰ ਉਹ ਸਾਰੀ ਬਾਣੀ ਦਾ ਨਿਚੋੜ ਕਹਿੰਦਾ ਹੈ। ਪਹਿਲੀ, ਪਰਮਾਤਮਾ ਦਾ ਸੰਕਲਪ, ਉਹ ਕੌਣ ਹੈ, ਕਿਹੋ ਜਿਹਾ ਹੈ, ਉਸ ਦੀ ਹੋਂਦ। ਤੇ ਦੂਜੀ, ਉਸ ਪਰਮਾਤਮਾ ਨੂੰ ਪਾਉਣ ਦਾ ਤਰੀਕਾ, ਸਾਧਨ, ਜੋ ਕਿ ਹੈ ਨਾਮ, ਯਾਨੀ ਪਰਮਾਤਮਾ ਦੇ ਨਾਮ ਦਾ Simran, ਉਸ ਦੀ ਯਾਦ ਵਿੱਚ ਜੁੜਨਾ। ਉਸ ਨੂੰ ਲੱਗਾ ਕਿ ਸਾਰੀ ਗੁਰਬਾਣੀ ਬਸ ਇਹਨਾਂ ਦੋ ਚੀਜ਼ਾਂ ਦੇ ਆਲੇ ਦੁਆਲੇ ਘੁੰਮਦੀ ਹੈ।
ਤੇ ਇਸ ਖੋਜ ਦਾ, ਇਸ ਮਿਹਨਤ ਦਾ ਅਸਰ ਕੀ ਹੋਇਆ? ਕੀ ਉਹ ਸਦੀਵੀ ਆਨੰਦ ਮਿਲਿਆ ਜਿਸ ਦੀ ਭਾਲ ਸੀ?
ਲੇਖਕ ਕਹਿੰਦਾ ਹੈ, ਹਾਂ, ਕੰਮ ਸੌਖਾ ਨਹੀਂ ਸੀ, ਮਿਹਨਤ ਲੱਗੀ, ਪਰ ਜਿੰਨੀ ਮਿਹਨਤ ਉਸਨੇ ਕੀਤੀ, ਉਸਦੇ ਬਦਲੇ 'ਚ ਜੋ ਮਿਲਿਆ, ਸ਼ਾਂਤੀ, ਸੰਤੋਖ, ਆਨੰਦ, ਉਸ ਮਿਹਨਤ ਤੋਂ ਕਿਤੇ ਵੱਧ ਸੀ। ਉਹ ਇਸ ਨੂੰ ਅਨਮੋਲ ਦਾਤ ਕਹਿੰਦਾ ਹੈ, ਬੜੀ ਕੀਮਤੀ ਚੀਜ਼। ਉਹ ਇੱਕ ਤੁਲਨਾ ਵੀ ਕਰਦਾ ਹੈ ਕਿ ਜਦੋਂ ਮੈਂ ਲੋਕਾਂ ਨੂੰ ਨਿੱਕੀਆਂ-ਨਿੱਕੀਆਂ ਖਤਮ ਹੋ ਜਾਣ ਵਾਲੀਆਂ ਦੁਨਿਆਵੀ ਚੀਜ਼ਾਂ ਪਿੱਛੇ ਦਿਨ ਰਾਤ ਖਪਦੇ ਦੇਖਦਾ ਹਾਂ, ਤਾਂ ਮੈਨੂੰ ਆਪਣੀ ਕਿਸਮਤ ਤੇ ਮਾਣ ਹੁੰਦਾ ਹੈ ਕਿ ਮੈਨੂੰ ਥੋੜ੍ਹੀ ਜਿਹੀ ਕੋਸ਼ਿਸ਼ ਨਾਲ ਇੰਨੀ ਵੱਡੀ, ਹਮੇਸ਼ਾ ਰਹਿਣ ਵਾਲੀ ਦਾਤ ਮਿਲ ਗਈ। ਇਹ ਤਜਰਬਾ ਸੱਚੀ ਦੱਸਦਾ ਹੈ ਕਿ ਸਮਝ ਕਿਵੇਂ ਬਦਲਦੀ ਹੈ, ਕਿਵੇਂ ਬੰਦਾ ਬਾਹਰਲੀਆਂ ਰਸਮਾਂ ਤੋਂ ਸ਼ੁਰੂ ਕਰਕੇ ਅੰਦਰਲੇ ਅਨੁਭਵ ਤੱਕ ਪਹੁੰਚਦਾ ਹੈ।
ਬਹੁਤ ਵਧੀਆ। ਸੱਚੀ ਇੱਕ ਪ੍ਰੇਰਣਾਦਾਇਕ ਬਦਲਾਅ ਹੈ। ਤਾਂ ਜੇ ਆਪਾਂ ਅੱਜ ਦੀ ਗੱਲਬਾਤ ਨੂੰ ਸਮੇਟੀਏ, ਜੋ ਇੱਕ ਸਿੱਖ ਕੌਣ ਹੈ ਲਿਖਤ ਤੇ ਸੀ, ਤਾਂ ਕੁਝ ਮੁੱਖ ਗੱਲਾਂ ਸਾਹਮਣੇ ਆਈਆਂ ਨੇ। ਇਸ ਲਿਖਤ ਮੁਤਾਬਿਕ ਸਿੱਖ ਬੁਨਿਆਦੀ ਤੌਰ ਤੇ ਇੱਕ ਸਿੱਖਣ ਵਾਲਾ ਹੈ, ਜੋ ਦੁਨਿਆਵੀ ਜ਼ਿੰਦਗੀ ਤੇ ਰੂਹਾਨੀ ਖੋਜ ਵਿੱਚ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ।
ਹਾਂਜੀ, ਤੇ ਇਹ ਸਿਰਫ ਅੰਨ੍ਹੀ ਸ਼ਰਧਾ ਨਹੀਂ, ਸਗੋਂ ਸਮਝ ਤੇ ਆਪਣੇ ਤਜਰਬੇ ਤੇ ਆਧਾਰਿਤ ਇੱਕ ਸਰਗਰਮ ਵਿਸ਼ਵਾਸ ਹੈ। ਇਹ ਇੱਕ ਅਜਿਹਾ ਸਫ਼ਰ ਹੈ ਜਿਸ ਵਿੱਚ ਲਗਾਤਾਰ ਅੰਦਰੂਨੀ ਲੜਾਈ ਸ਼ਾਮਿਲ ਹੈ, ਆਪਣੀਆਂ ਕਮਜ਼ੋਰੀਆਂ ਨਾਲ ਜੂਝਣਾ, ਤੇ ਇਸ ਲੰਬੇ ਔਖੇ ਸਫ਼ਰ ਲਈ ਚੱਟਾਨ ਵਰਗੇ ਸਬਰ ਤੇ ਸਿਦਕ ਦੀ ਲੋੜ ਪੈਂਦੀ ਹੈ।
ਤੇ ਇਸ ਸਭ ਦਾ ਆਖਰੀ ਨਿਸ਼ਾਨਾ, ਜਿਵੇਂ ਲਿਖਤ ਕਹਿੰਦੀ ਹੈ ਤੇ ਲੇਖਕ ਦੇ ਤਜਰਬੇ ਤੋਂ ਵੀ ਪਤਾ ਲੱਗਦਾ ਹੈ, ਉਹ ਹੈ ਨਾਮ ਰਾਹੀਂ ਪਰਮਾਤਮਾ ਨੂੰ ਜਾਣਨਾ, ਮਹਿਸੂਸ ਕਰਨਾ ਤੇ ਉਸ ਨਾਲ ਇੱਕ ਹੋ ਜਾਣਾ।
ਇਹ ਸਿਰਫ ਬਾਹਰੀ ਪਛਾਣ ਨਹੀਂ, ਇੱਕ ਡੂੰਘੀ ਅੰਦਰੂਨੀ ਅਵਸਥਾ ਹੈ।
ਬਿਲਕੁਲ। ਤੇ ਜਾਂਦੇ-ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਜਿਸ ਤੇ ਸੋਚਿਆ ਜਾ ਸਕਦਾ ਹੈ। ਇਹ ਵੀ ਇਸ ਲਿਖਤ ਚੋਂ ਹੀ ਨਿਕਲਦਾ ਹੈ। ਲਿਖਤ ਕਹਿੰਦੀ ਹੈ, ਰੱਬ ਦਾ ਭੰਡਾਰ ਭਰਪੂਰ ਹੈ, ਪਰ ਹਰੇਕ ਨੂੰ ਆਪਣੀ ਯੋਗਤਾ ਅਤੇ ਲੋੜ ਅਨੁਸਾਰ ਮਿਲਦਾ ਹੈ। ਇਸ ਦਾ ਮਤਲਬ ਕੀ ਹੋਇਆ?
ਸਾਡੀ ਆਪਣੀ ਕੋਸ਼ਿਸ਼ ਤੇ ਰੱਬ ਦੀ ਬਖਸ਼ਿਸ਼, ਇਹਨਾਂ 'ਚ ਕੀ ਰਿਸ਼ਤਾ ਹੈ? ਕੀ ਸਾਡੀ ਯੋਗਤਾ ਸਿਰਫ ਸਾਡੀ ਮਿਹਨਤ ਤੇ ਨਿਰਭਰ ਕਰਦੀ ਹੈ ਜਾਂ ਕੁਝ ਹੋਰ ਵੀ ਹੈ? ਆਪਣੀ ਨਿੱਜੀ ਖੋਜ ਵਿੱਚ ਅਸੀਂ ਆਪਣੀ ਕੋਸ਼ਿਸ਼ ਤੇ ਰੱਬੀ ਕਿਰਪਾ ਦੇ ਇਸ ਸੰਤੁਲਨ ਨੂੰ ਕਿਵੇਂ ਸਮਝੀਏ? ਸ਼ਾਇਦ ਇਸ ਤੇ ਸੋਚਣਾ ਸਾਡੀ ਆਪਣੀ ਸਮਝ ਨੂੰ ਹੋਰ ਡੂੰਘਾ ਕਰੇ।